ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਵਾਹਿਗੁਰੂ ਜੀ, ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵਾਹਿਗੁਰੂ ਜੀ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਕਿਸੇ ਹੋਰ ਸੰਗਤ ਤੱਕ ਵੀ ਪਹੁੰਚ ਸਕੇ, ਕਿਸੇ ਵੀ ਸੰਗਤ ਦਾ ਭਲਾ ਹੋ ਸਕੇ, ਕੋਈ ਗੁਰਬਾਣੀ ਨਾਲ ਜੁੜ ਸਕੇ। ਗੁਰਬਾਣੀ ਸੰਬੰਧਿਤ ਵਾਹਿਗੁਰੂ ਜੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਜਿਹੜੀ ਵੀਡੀਓ ਲੈ ਕੇ ਆਏ ਹਾਂ ਉਹ ਵੀ ਆਪਾਂ ਗੁਰਬਾਣੀ ਸੰਬੰਧਿਤ ਹੀ ਲੈ ਕੇ ਆਏ ਹਾਂ। ਇੱਕ ਸੁਸਾਇਟੀ ਦੇ ਵਿੱਚੋਂ ਇੱਕ ਟੌਪਿਕ ਲਿਆ ਹੈ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਭਾਵ ਹੈ ਇਸ ਟੌਪਿਕ ਦਾ। ਵਾਹਿਗੁਰੂ ਜੀ ਅੱਜ ਦਾ ਟੌਪਿਕ ਹੈ ਕਿ ਜਿਨ੍ਹਾਂ ਇਨਸਾਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਇਹਦੇ ਜਿਹੜਾ ਇਹ ਟੌਪਿਕ ਹੈ ਵਾਹਿਗੁਰੂ ਜੀ, ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਹੈ, ਲੌਜੀਕਲ ਵੀ, ਗੁਰਬਾਣੀ ਸੰਬੰਧਿਤ, ਫਿਜ਼ੀਕਲ ਕਾਰਨ ਵੀ ਹੋ ਸਕਦੇ ਹੈ। ਇਸ ਇਸ ਟੌਪਿਕ ਸੰਬੰਧਿਤ ਨਾ ਬਹੁਤ ਜ਼ਿਆਦਾ ਕਾਰਨ ਹੋ ਸਕਦੇ ਆ। ਤਾਂ ਵਾਹਿਗੁਰੂ ਜੀ ਜਿੰਨੇ ਕੁ ਕਾਰਨਾਂ ਸੰਬੰਧਿਤ ਆਪਣੇ ਕੋਲ ਅੱਜ ਗੱਲਬਾਤ ਹੋ ਸਕੀ ਸਕੀ ਤਾਂ ਆਪਾਂ ਕਰਾਂਗੇ। ਤਾਂ ਵਾਹਿਗੁਰੂ ਜੀ ਬਹੁਤ ਸਾਰੀਆਂ ਸੰਗਤਾਂ ਇਹ ਸਵਾਲ ਕਰਦੀਆਂ ਕਿ ਸਾਨੂੰ ਬਹੁਤ ਗੁੱਸਾ ਆਉਂਦਾ, ਜਾਂ ਜਿਵੇਂ ਅੱਜ ਕੱਲ੍ਹ ਦੇ ਬੱਚੇ ਆ ਉਹਨਾਂ ਨੂੰ ਬੜਾ ਗੁੱਸਾ ਆਉਂਦਾ, ਤਾਂ ਕੀ ਕੀਤਾ ਜਾਵੇ? ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵਾਹਿਗੁਰੂ ਜੀ, ਗੁਰਬਾਣੀ ਨਾਲ ਵੱਧ ਤੋਂ ਵੱਧ ਜੁੜੋ। ਜਿੰਨਾ ਤੁਸੀਂ ਗੁਰਬਾਣੀ ਨੂੰ ਸੁਣੋਗੇ, ਜਿੰਨਾ ਤੁਸੀਂ ਗੁਰਬਾਣੀ ਨਾਲ ਜੁੜੋਗੇ, ਗੁੱਸਾ ਤੋਂ ਗੁੱਸੇ ਤੋਂ ਵਾਹਿਗੁਰੂ ਜੀ ਆਪਣੇ ਆਪ ਓਨੇ ਦੂਰ ਹੁੰਦੇ ਜਾਓਗੇ ਤੁਸੀਂ। ਅੱਛਾ, ਗੁਰਬਾਣੀ ਨਾਲ ਜੁੜ ਕੇ ਗੁਰਬਾਣੀ ਨੂੰ ਪੜ੍ਹਨਾ ਸਟਾਰਟ ਕਰੋ, ਗੁਰਬਾਣੀ ਨੂੰ ਸਮਝਣਾ ਸਟਾਰਟ ਕਰੋ। ਗੁਰਬਾਣੀ ਦੇ ਅਰਥ ਕਰਨੇ ਬਹੁਤ ਜ਼ਰੂਰੀ। ਸਭ ਤੋਂ ਪਹਿਲਾਂ ਗੁਰਬਾਣੀ ਨੂੰ ਪੜ੍ਹੋ, ਸੁਣੋ ਉਹਨੂੰ, ਠੀਕ ਹੈ, ਅਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਉਹਦੇ ਅਰਥ ਕਰੋ। ਜਦੋਂ ਤੁਸੀਂ ਉਹਦੇ ਅਰਥ ਕਰਦੇ ਜਾਓਗੇ ਨਾ, ਉਵੇਂ ਉਵੇਂ ਤੁਸੀਂ ਬਹੁਤ ਨਿਮਰਤਾ ਵਾਲੇ ਪਾਸੇ ਜਾਓਗੇ। ਉਵੇਂ ਉਵੇਂ ਗੁਰਬਾਣੀ ਨੂੰ ਵੱਧ ਤੋਂ ਵੱਧ ਸੁਣੋ। ਗੁਰਬਾਣੀ ਵਾਹਿਗੁਰੂ ਜੀ ਜਿਹੜੀ ਇੱਕ ਜੀਵਨ ਦੀਆਂ ਸੇਧਾਂ ਦਿੰਦੀ ਹੈ ਆਪਾਂ ਨੂੰ, ਇੱਕ ਲਾਈਫ ਦੇ ਨੂੰ ਕਿਵੇਂ ਸੈਟਲ ਮੈਟਲ ਕਰਨਾ, ਠੀਕ ਹੈ, ਕਿਵੇਂ ਲਾਈਫ ਨੂੰ ਜਿਉਣਾ, ਕਿਸ ਤਰ੍ਹਾਂ ਵਰਤਾਓ ਕਰਨਾ, ਕਿਸ ਤਰ੍ਹਾਂ ਆਪਣਾ ਆਪਣਾ ਜਿਹੜਾ ਨੇਚਰ ਹੈ ਕਿ ਸੁਭਾਅ ਰੱਖਣਾ ਗਾ, ਇਸ ਤਰ੍ਹਾਂ ਵਾਹਿਗੁਰੂ ਜੀ ਗੁਰਬਾਣੀ ਆਪਾਂ ਨੂੰ ਸਿਖਾਉਂਦੀ। ਤਾਂ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਉਹਦੇ ਅਰਥ ਜ਼ਰੂਰ ਕਰੋ।
ਤਾਂ ਇਹ ਤਾਂ ਹੈ ਵੀ ਆਪਾਂ ਗੁਰਬਾਣੀ ਨਾਲ ਗੁੱਸੇ ਨੂੰ ਦੂਰ ਕਰ ਸਕਦੇ ਹਾਂ। ਅਤੇ ਇੱਕ ਹੋਰ ਗੱਲ ਹੈ, ਜਦੋਂ ਤੁਹਾਨੂੰ ਵਾਹਿਗੁਰੂ ਜੀ ਗੁੱਸਾ ਆਉਂਦਾ ਤਾਂ ਤੁਸੀਂ ਕੋਈ ਸ਼ਬਦ ਲਾ ਲਿਆ ਕਰੋ, ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਤਾ। ਜਿਹੜੇ ਇਨਸਾਨ 'ਤੇ ਤੁਹਾਨੂੰ ਗੁੱਸਾ ਉਹਦੇ ਤੋਂ ਥੋੜ੍ਹਾ ਦੂਰ ਹੋ ਗਏ, ਠੀਕ ਹੈ, ਦੂਰ ਜਾ ਕੇ ਮੂਲ ਮੰਤਰ ਦਾ ਜਾਪ ਸ਼ੁਰੂ ਕਰਤਾ, ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ। ਸਾਰਿਆਂ ਸਾਰੇ ਜਾਣਿਆਂ ਕੋਲ ਹੀ ਮੋਬਾਈਲ ਕੋਲ ਹੁੰਦੇ, ਮੋਬਾਈਲ 'ਤੇ ਕੋਈ ਸਿਮਰਨ ਲਾ ਲਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ। ਜੇਕਰ ਤੁਹਾਨੂੰ ਮੰਨ ਲਓ ਫੈਮਿਲੀ ਦੇ ਵਿੱਚ ਵੀ ਕੋਈ ਗੱਲ ਬਣ ਗਈ, ਬਹੁਤ ਜ਼ਿਆਦਾ ਤੁਹਾਨੂੰ ਘਰ ਦੇ ਵਿੱਚ ਰਹਿ ਕੇ ਗੁੱਸਾ ਆ ਰਿਹਾ, ਤਾਂ ਤੁਸੀਂ ਕੀ ਕਰਿਆ ਕਰੋ ਵਾਹਿਗੁਰੂ ਜੀ, ਕਿਸੇ ਹੋਰ ਪਾਸੇ ਜਾਣ ਦੀ ਬਜਾਏ ਤੁਸੀਂ ਸਿੱਧਾ ਗੁਰੂ ਘਰ ਜਾਓ। ਗੁਰੂ ਘਰ ਤੁਸੀਂ ਐਂਟਰ ਕਰਦੇ ਜਾਓਗੇ ਨਾ ਵਾਹਿਗੁਰੂ ਜੀ, ਗੁਰੂ ਮਹਾਰਾਜ ਅੱਗੇ ਤੁਸੀਂ ਜਦੋਂ ਅੱਗੇ ਹੋਵੋਗੇ ਨਾ, ਤਾਂ ਗੁਰੂ ਮਹਾਰਾਜ ਦੇ ਵਿੱਚ ਇੰਨੀ ਜ਼ਿਆਦਾ ਬਖਸ਼ਿਸ਼ ਹੈ ਕਿ ਇੰਨੀ ਜ਼ਿਆਦਾ ਉਹਨਾਂ ਕੋਲ ਸ਼ਕਤੀ ਹੈ ਕਿ ਜ ਜਿੱਥੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਏ ਹੁੰਦੇ ਆ ਨਾ, ਤਾਂ ਉਹਨਾਂ ਉਹ ਜਿਹੜਾ ਆਸੇ ਪਾਸੇ ਵਾਲਾ ਇਨਵਾਇਰਮੈਂਟ ਹੀ ਉਵੇਂ ਦਾ ਹੁੰਦਾ। ਜਦੋਂ ਆਪਾਂ ਐਂਟਰ ਕਰਦੇ ਹਾਂ ਨਾ, ਤਾਂ ਆਪਣਾ ਗੁੱਸਾ ਆਪਣੇ ਆਪ ਸ਼ਾਂਤ ਹੋ ਜਾਂਦਾ। ਬਹੁਤ ਜ਼ਿਆਦਾ ਗੁੱਸਾ ਤਾਂ ਉੱਥੇ ਤੁਸੀਂ ਗੁਰੂ ਘਰ ਜਾ ਕੇ ਉੱਥੇ ਤੁਸੀਂ ਮੂਲ ਮੰਤਰ ਦਾ ਜਾਪ ਕਰੋ, ਜਪਜੀ ਸਾਹਿਬ ਦਾ ਜਾਪ ਕਰੋ, ਕੋਈ ਕੀਰਤਨ ਚੱਲ ਰਿਹਾ ਕੀਰਤਨ ਸੁਣੋ, ਠੀਕ ਹੈ। ਆਪਣੇ ਆਪ ਤੁਹਾਡਾ ਗੁੱਸਾ ਠੰਡਾ ਹੋ ਜਾਊਗਾ ਆਪਣੇ ਆਪ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵਾ ਗੁਰੂ ਜੀ ਕਿ ਜਦੋਂ ਗੁਰਬਾਣੀ ਪੜ੍ਹਦੇ ਜਾਂ ਗੁਰੂ ਘਰ ਜਾਂਦੇ ਹਾਂ, ਮਨ ਸ਼ਾਂਤ ਹੋ ਜਾਂਦਾ ਨਾ, ਫਿਰ ਆਪ ਦੇ ਵੱਲੋਂ ਵੀ ਗਲਤੀ ਕੀਤੀ ਮਹਿਸੂਸ ਹੋਣ ਲੱਗ ਜਾਂਦੀ ਆ ਵੀ ਮੇਰੀ ਵੀ ਆਹ ਗਲਤੀ ਸੀਗੀ, ਹੈ ਨਾ। ਤਾਂ ਸਭ ਤੋਂ ਵਧੀਆ ਨੁਕਤਾ ਇਹ ਹੈ ਆਪਣਾ ਗੁੱਸਾ ਭਜਾਉਣ ਦਾ ਕਿ ਵਾਹਿਗੁਰੂ ਸਿਮਰਨ ਨਾਲ ਜੁੜ ਦਿਓ, ਪਰਮਾਤਮਾ ਨਾਲ ਜੁੜ ਦਿਓ, ਪਾਸਾ ਟਾਲਾ ਕਰ ਲਓ ਉਸ ਇਨਸਾਨ ਤੋਂ, ਪਾਸੇ ਹੋ ਜਾਓ ਉਸ ਇਨਸਾਨ ਤੋਂ ਜਿਹਦੇ 'ਤੇ ਤੁਹਾਨੂੰ ਗੁੱਸਾ ਆ ਰਿਹਾ, ਠੀਕ ਹੈ, ਉਹਦੇ ਤੋਂ ਸਾਈਡ 'ਤੇ ਹੋ ਜਾਓ, ਆਪਣੇ ਆਪ ਗੁੱਸਾ ਸ਼ਾਂਤ ਹੋ ਜਾਂਦਾ ਹੈਗਾ। ਗੁਰਬਾਣੀ ਨਾਲ ਜੁੜੋ ਵੱਧ ਤੋਂ ਵੱਧ, ਨਿਮਰਤਾ ਆਪਣੇ ਆਪ ਵਾਹਿਗੁਰੂ ਨੇ ਭਰ ਦੇਣੀ ਹੈ, ਠੀਕ ਹੈ। ਘਰ ਦੇ ਵਿੱਚ ਵਾਹਿਗੁਰੂ ਜੀ ਗੁਰਬਾਣੀ ਲਾ ਕੇ ਰੱਖਿਆ ਕਰੋ ਤਾਂ ਜੋ ਜਿਹੜਾ ਆਪਣਾ ਐਨਵਾਇਰਮੈਂਟ ਹੈ ਨਾ, ਕਿਉਂਕਿ ਗੁਰਬਾਣੀ ਵਾਹਿਗੁਰੂ ਜੀ ਜਦੋਂ ਗੁਰਬਾਣੀ ਘਰ ਦੇ ਵਿੱਚ ਜਪੀ ਜਾਂਦੀ ਹੈ ਨਾ ਜਾਂ ਪੜ੍ਹੀ ਜਾਂਦੀ ਹੈ ਗੁਰਬਾਣੀ, ਹੈ ਨਾ, ਜਾਂ ਕੀਰਤਨ ਘਰ ਦੇ ਵਿੱਚ ਚੱਲ ਰਿਹਾ, ਤਾਂ ਉਹ ਵਾਈਬ੍ਰੇਸ਼ਨ ਛੱਡਦੀ ਹੈ ਗੁਰਬਾਣੀ ਉਸ ਤਰ੍ਹਾਂ ਦੀ, ਠੀਕ ਹੈ। ਬੱਚਿਆਂ 'ਤੇ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਹੁੰਦਾ ਵਾ। ਇਹ ਤਾਂ ਵਾਹਿਗੁਰੂ ਜੀ ਸੀਗਾ ਗੁਰਬਾਣੀ ਨਾਲ ਸੰਬੰਧਿਤ ਆਪਾਂ ਗੁੱਸੇ ਨੂੰ ਕਿਵੇਂ ਟਾਲ ਸਕਦੇ ਹਾਂ। ਸਭ ਤੋਂ ਵੱਡਾ ਨੁਕਤਾ ਔਰ ਸਭ ਤੋਂ ਪ੍ਰਭਾਵਸ਼ਾਲੀ ਔਰ ਸਭ ਤੋਂ ਜ਼ਿਆਦਾ ਇਫੈਕਟ ਛੱਡਣ ਵਾਲਾ, ਸਭ ਤੋਂ ਜ਼ਿਆਦਾ ਪ੍ਰਭਾਵ ਕਰਨ ਵਾਲਾ ਇਹ ਨੁਕਤਾ ਹੈ ਜਿਹੜਾ ਗੁੱਸੇ ਨੂੰ ਦੂਰ ਕਰ ਸਕਦਾ ਹੈਗਾ।
ਠੀਕ ਹੈ। ਤੇ ਜਿਸ ਨੇ ਆਪਣੇ ਮਨ 'ਤੇ ਕਾਬੂ ਕਰ ਲਿਆ ਨਾ, ਮਨ 'ਤੇ ਕਾਬੂ ਇਸ ਤਰ੍ਹਾਂ ਹੀ ਹੋ ਸਕਦਾ ਵਾਹਿਗੁਰੂ ਜੀ, ਗੁਰਬਾਣੀ ਨਾਲ ਜੁੜ ਕੇ, ਸਿਮਰਨ ਕਰਕੇ ਉਸ ਦਾ। ਅਗਲੀ ਗੱਲ ਇਹ ਹੈ ਵਾਹਿਗੁਰੂ ਜੀ, ਜੇਕਰ ਮੰਨ ਲਓ ਕੋਈ ਗੱਲਬਾਤ ਤੁਹਾਡੀ ਹੋਊਗੀ, ਘਰ ਦੇ ਵਿੱਚ ਹੋਈ ਹੈ ਜਾਂ ਬਾਹਰ ਹੋਈ ਹੈ, ਜਿੱਥੇ ਤੁਸੀਂ ਕੰਮ ਕਰਦੇ ਹੋ ਜਾਂ ਆਉਂਦੇ ਜਾਂਦੇ ਕਿਤੇ ਗੱਲਬਾਤ ਹੋਈ ਹੈ, ਤਾਂ ਤੁਸੀਂ ਕੀ ਕਰਨਾ ਵਾਹਿਗੁਰੂ ਜੀ, ਜਿਹੜੀ ਵੀ ਗੱਲਬਾਤ ਹੋਈ ਹੈ ਨਾ, ਤੁਸੀਂ ਉਹਨੂੰ ਸ਼ੇਅਰ ਨਾ ਕਰੋ, ਸ਼ੇਅਰ ਘੱਟ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਵੱਧ ਤੋਂ ਘੱਟ ਤੋਂ ਘੱਟ ਸ਼ੇਅਰ ਕਰੋ। ਜੇਕਰ ਮੰਨ ਲਓ ਕਈ ਵਾਰੀ ਐਂ ਹੁੰਦਾ ਹੈਗਾ ਨਾ, ਆਪਣੇ ਬਹੁਤ ਜ਼ਿਆਦਾ ਕੋਈ ਨਜ਼ਦੀਕ ਇੱਕ ਅੱਧਾ ਪਰਸਨ ਰੱਖਿਆ ਕਰੋ ਨਜ਼ਦੀਕ ਵਾਲਾ, ਹਰ ਇੱਕ ਅੱਗੇ ਆਪਣੀ ਭੜਾਸ ਨਾ ਕੱਢਿਆ ਕਰੋ, ਹਰ ਇੱਕ ਅੱਗੇ ਆਪਣੀ ਗੱਲਬਾਤ ਨਾ ਰੱਖਿਆ ਕਰੋ। ਤਾਂ ਜੇਕਰ ਤੁਸੀਂ ਇੱਕ, ਕਈਆਂ ਨੂੰ ਐਂ ਹੁੰਦਾ ਨਾ ਵੀ ਜਿੰਨੇ ਤੱਕ ਗੱਲ ਦੱਸਾਂ ਨਾ ਓਨੇ ਤੱਕ ਉਹ ਜਿਵੇਂ ਕਹਿ ਲਓ ਵੀ ਵਿੱਚ ਗੋਲਾ ਬਣਿਆ ਹੁੰਦਾ ਹੈਗਾ, ਹੈ ਨਾ। ਤਾਂ ਇੱਕ ਅੱਧਾ ਪਰਸਨ ਰੱਖ ਲਿਆ ਕਰੋ ਜੇ ਜਿਹੜਾ ਤੁਹਾਨੂੰ ਚੰਗੀ ਸੇਧ ਦਿੰਦਾ ਅੱਗੋਂ, ਠੀਕ ਹੈ, ਤਾਂ ਤੁਸੀਂ ਉਹਦੇ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਵੱਧ ਤੋਂ ਵੱਧ ਨਾ ਸ਼ੇਅਰ ਕਰਿਆ ਕਰੋ। ਮਤਲਬ ਵੱਧ ਤੋਂ ਵੱਧ ਆਪਾਂ ਕਿਵੇਂ ਸ਼ੇਅਰ ਕਰਦੇ ਹਾਂ, ਜੇ ਕੋਈ ਗੱਲ ਹੋ ਗਈ ਉਹਨੂੰ ਆਪਾਂ ਫੋਨ ਰਾਹੀਂ ਰਿਸ਼ਤੇਦਾਰਾਂ ਨੂੰ ਦੱਸ ਰਹੇ ਹਾਂ, ਉਹਨੂੰ ਦੱਸਤਾ, ਇਹਨੂੰ ਦੱਸਤਾ, ਅੱਜ ਆਹ ਗੱਲ ਹੋਈ ਜੀ, ਉਹ ਹੋਈ ਜੀ, ਕਿਸੇ ਹੋਰ ਨੂੰ ਦੱਸ ਦਿੱਤਾ, ਮਤਲਬ ਜ਼ਿਆਦਾ ਪਰਸਨ ਤੱਕ ਗੱਲ ਨਾ ਲੈ ਕੇ ਜਾਓ। ਬੇਸ਼ੱਕ ਤੁਹਾਡੀ ਫੈਮਿਲੀ ਦੀ ਗੱਲ ਹੈ, ਤੁਹਾਡੀ ਕੋਈ ਵੀ ਗੱਲ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਹੈ, ਜਦੋਂ ਤੁਸੀਂ ਵਾਹਿਗੁਰੂ ਜੀ ਰਿਪੀਟ ਕਰੋਗੇ ਨਾ ਇਸ ਗੱਲ ਨੂੰ, ਤਾਂ ਉਹ ਆਪਣੇ ਖੂਨ ਨੂੰ ਨਾ ਤੁਸੀਂ ਮਹਿਸੂਸ ਕੀਤਾ ਹੋਣਾ ਇਹ ਕਿ ਉਹ ਖੂਨ ਆਪਣਾ ਨਾ ਖੌਲਣਾ ਸ਼ੁਰੂ ਹੋ ਜਾਂਦਾ ਵੀ ਕ੍ਰੋਧ ਕ੍ਰੋਧ ਜਿਹੜੀ ਗੱਲ ਹੋ ਗਈ ਨਾ ਵਾਹਿਗੁਰੂ ਜੀ, ਉਹਨੂੰ ਉੱਥੇ ਮਿੱਟੀ ਪਾ ਦਿਓ, ਠੀਕ ਹੈ। ਇਹ ਵੀ ਇੱਕ ਬਹੁਤ ਵੱਡਾ ਪ੍ਰਭਾਵਸ਼ਾਲੀ ਇਹ ਵੀ ਨੁਕਤਾ ਹੈਗਾ ਗਾ, ਜਿਹੜੀ ਗੱਲ ਜਿੱਥੇ ਹੋ ਗਈ ਉਹਨੂੰ ਛੱਡ ਦਿਓ ਉੱਥੇ। ਜੇਕਰ ਤੁਸ ਕਈਆਂ ਨੂੰ ਆਦਤ ਸ਼ੇਅਰ, ਜੇਕਰ ਸ਼ੇਅਰ ਕਰਨੀ ਵੀ ਹੈ ਤਾਂ ਵਾਹਿਗੁਰੂ ਜੀ ਵੱਧ ਤੋਂ ਵੱਧ ਇੱਕ ਪਰਸਨ ਨੂੰ ਸ਼ੇਅਰ ਕਰੋ ਅਤੇ ਜ਼ਿਆਦਾ ਸ਼ੇਅਰ ਨਾ ਕਰੋ ਗੱਲ, ਕਿਉਂਕਿ ਕਈ ਵਾਰੀ ਐਂ ਹੁੰਦਾ ਗਾ, ਤੁਸੀਂ ਵੀ ਅਜਮਾਇਆ ਹੋਣਾ ਵੀ ਜੇਕਰ ਕਿਸੇ ਪਰਸਨ ਨੇ ਤੁਹਾਨੂੰ ਗੱਲ ਕਹਿ ਦਿੱਤੀ, ਹੈ ਨਾ, ਕੋਈ ਗੱਲ ਕਹਿ ਤੀ, ਉਹ ਐਟ ਏ ਟਾਈਮ ਇੰਨੀ ਮਹਿਸੂਸ ਨਹੀਂ ਹੁੰਦੀ। ਜਦੋਂ ਉਹਨੂੰ ਘਰੇ ਜਾ ਕੇ ਆਪਾਂ ਰਿਪੀਟ ਮਾਇੰਡ ਦੇ ਵਿੱਚ ਵੀ ਨਾ ਰਿਪੀਟ ਕਰਿਆ ਕਰੋ ਕਿਸੇ ਨੂੰ, ਰਿਪੀਟ ਤਾਂ ਕੀ ਕਰਨੀ ਵਾਹਿਗੁਰੂ ਜੀ, ਮਾਇੰਡ ਦੇ ਵਿੱਚ ਵੀ ਨਾ ਰਿਪੀਟ ਕਰਿਆ ਕਰੋ। ਕਈ ਵਾਰੀ ਆਪਾਂ ਉਹਨੂੰ ਦੁਬਾਰਾ ਘਰੇ ਜਾ ਕੇ ਜਦੋਂ ਮਾਇੰਡ ਦੇ ਵਿੱਚ ਰਿਪੀਟ ਕਰਦੇ ਆ ਨਾ, ਤਾਂ ਫਿਰ ਉਹਦੀ ਕਹੀ ਗੱਲ ਦਾ ਆਪਾਂ ਨੂੰ ਗੁੱਸਾ ਆ ਜਾਂਦਾ ਹੈਗਾ। ਫਿਰ ਮਾਇੰਡ ਨਾ ਕਈ ਵਾਰੀ ਐਂ ਚੱਲ ਜਾਂਦਾ ਹੈਗਾ ਵੀ ਸ਼ਾਇਦ ਉਹਨੇ ਮੈਨੂੰ ਸੁਣਾਇਆ ਜਾਂ ਉਹਨੇ ਆ ਮੈਨੂੰ ਲਾ ਕੇ ਗੱਲ ਕੀਤੀ। ਅਤੇ ਇਹ ਵੀ ਨੁਕਤਾ ਇੱਕ ਗੁੱਸੇ ਨੂੰ ਕੰਟਰੋਲ ਕਰਨ ਵਾਲਾ। ਘੱਟ ਤੋਂ ਘੱਟ ਸ਼ੇਅਰ ਕਰੋ, ਜੇਕਰ ਗੁੱਸਾ ਆ ਰਿਹਾ ਗੁਰਬਾਣੀ ਨਾਲ ਜੁੜੋ, ਠੀਕ ਹੈ, ਟਾਲਾ ਕਰਨ ਦੀ ਕੋਸ਼ਿਸ਼ ਕਰੋ, ਕਿਸੇ ਵੀ ਕੰਮ ਦੇ ਵਿੱਚ ਨਾ ਆਪਣੇ ਆਪ ਨੂੰ ਬਿਜ਼ੀ ਕਰ ਲਓ, ਹੈ ਨਾ। ਆਪਣਾ ਇਨਵਾਇਰਨਮੈਂਟ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਔਰ ਜਿਨ੍ਹਾਂ ਨੂੰ ਹਰ ਟਾਈਮ ਗੁੱਸਾ ਆ ਰਿਹਾ, ਬਹੁਤ ਜ਼ਿਆਦਾ ਗੁੱਸਾ ਆਉਂਦਾ ਜਿਨ੍ਹਾਂ ਨੂੰ, ਉਹ ਵਾਹਿਗੁਰੂ ਜੀ ਗੁਰਬਾਣੀ ਦੇ ਨਾਲ ਜੁੜੋ। ਜਿੰਨਾ ਤੁਸੀਂ ਗੁਰਬਾਣੀ ਨਾਲ ਜੁੜੋਗੇ ਨਾ, ਜਿੰਨੇ ਤੁਸੀਂ ਗੁਰਬਾਣੀ ਦੇ ਅਰਥ ਕਰੋਗੇ, ਤੁਸੀਂ ਤੁਹਾਡਾ ਸੁਭਾਅ ਆਪਣੇ ਆਪ ਨਿਮਰਤਾ ਵਾਲਾ ਹੋ ਜਾਊਗਾ, ਆਪਣੇ ਆਪ ਹੀ, ਠੀਕ ਹੈ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਗੁਰਬਾਣੀ ਨਾਲ ਗੁੱਸੇ 'ਤੇ ਕੰਟਰੋਲ ਕਰ ਸਕਦੇ ਹੋ। ਔਰ ਇੱਕ ਕਾਰਨ ਹੋਰ ਵੀ ਹੈ ਗੁੱਸਾ ਆਉਣ ਦਾ, ਜਿਹੜੇ ਅੱਜ ਕੱਲ੍ਹ ਸਟਰੈਸ ਵਧੇ ਹੈ ਨਾ ਬਹੁਤ ਜ਼ਿਆਦਾ, ਇੰਨੇ ਸਟਰੈਸ ਹੈ, ਉਹਦੇ ਕਰਕੇ ਵੀ ਚਿੜਚਿੜਾ ਸੁਭਾਅ, ਗੁੱਸੇ ਵਾਲਾ ਸੁਭਾਅ ਹੋ ਜਾਂਦਾ ਹੈਗਾ। ਜੋ ਇਹ ਜਿਹੜੇ ਸੋਸ਼ਲ ਮੀਡੀਆ, ਜਿਹੜਾ ਮੋਬਾਇਲ ਆ, ਹਰ ਇੱਕ ਦੇ ਹੱਥ ਦੇ ਵਿੱਚ ਹੈ, ਉਹਦੇ ਕਰਕੇ ਵੀ ਬਹੁਤ ਚਿੜਚਿੜਾਪਣ ਹੁੰਦਾ ਮੋਬਾਇਲ ਕਰਕੇ ਵੀ। ਜਿੰਨਾ ਆਪਾਂ ਬਾਹਰ ਖੁੱਲ੍ਹ ਕੇ ਇਨਵਾਇਰਨਮੈਂਟ ਦੇ ਵਿੱਚ ਵਿਚਰਾਂਗੇ, ਜਿੰਨਾ ਆਪਾਂ ਕੁਦਰਤ ਦੇ ਨਾਲ ਜੁੜਾਂਗੇ ਨਾ ਵਾਹਿਗੁਰੂ ਜੀ, ਉਨਾ ਗੁੱਸਾ ਘੱਟ ਆਉਂਦਾ ਆਪਾਂ ਨੂੰ, ਠੀਕ ਹੈ। ਕੁਦਰਤ ਨਾਲ ਵੀ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰੋ। ਤੁਸੀਂ ਇਹ ਦੇਖਿਓ ਕਿ ਮੰਨ ਲਓ ਤੁਹਾਨੂੰ ਕਿਸੇ ਗੱਲ ਦਾ ਗੁੱਸਾ ਆ ਰਿਹਾ, ਤੁਸੀਂ ਇੱਕਦਮ ਬਾਹਰ ਚਲੇ ਜਾਓ, ਜੇ ਗੁਰੂ ਘਰ ਵੀ ਨਹੀਂ ਸੰਭਵ ਕਈ ਵਾਰੀ, ਤੁਸੀਂ ਇੱਕਦਮ ਬਾਹਰ ਚਲੇ ਗਏ, ਬਾਹਰ ਤੁਸੀਂ ਦੇਖਿਓ ਕਿ ਉੱਥੇ ਜੇਕਰ ਦਰਖਤ ਬੂਟੇ ਹੈਗੀਆਂ ਨਾ, ਹਰਿਆਲੀ ਹੈ ਮਤਲਬ, ਜੇ ਫੁੱਲ ਲੱਗੇ ਆ, ਇੱਕ ਫੁੱਲ ਖਿੜੇ ਨੂੰ ਤੁਹਾਨੂੰ ਦੇਖੋ ਕਿੰਨੀ ਖੁਸ਼ੀ ਹੁੰਦੀ ਹੈ ਫੁੱਲ ਖਿੜੇ ਨੂੰ ਦੇਖ ਕੇ ਵੀ। ਅਤੇ ਤੁਸੀਂ ਬੜੇ ਉਹਨੂੰ ਗੌਰ ਨਾਲ ਦੇਖਿਓ, ਧਿਆਨ ਨਾਲ ਨਾ ਕੋ ਖੜ੍ਹ ਕੇ ਇੱਕਦਮ ਆਪਣਾ ਧਿਆਨ ਉਸ ਹਰਿਆਲੀ ਵੱਲ ਲਾਇਓ, ਉਸ ਕੋਈ ਫੁੱਲ ਖਿੜਿਆ ਉਹਦੇ ਵੱਲ ਲਾਇਓ, ਕੋਈ ਬੂਟਾ ਹੋਰ ਲੱਗਿਆ ਉਹਦੇ ਵੱਲ ਲਾਇਓ, ਅਤੇ ਉਹਦੇ ਨਾਲ ਵੀ ਵਾਹਿਗੁਰੂ ਜੀ ਗੁੱਸ ਗੁੱਸਾ ਬਹੁਤ ਸ਼ਾਂਤ ਹੁੰਦਾ। ਕਿਉਂਕਿ ਜਿਹੜੀ ਹਰਿਆਲੀ ਹੈ ਨਾ, ਕੁਦਰਤ ਹੈ, ਉਹ ਇੱਕ ਪਰਮਾਤਮਾ ਦਾ ਰੂਪ ਹੈ, ਪਰਮਾਤਮਾ ਹੀ ਹੈ ਉਹਦੇ ਵਿੱਚ ਵਸਦਾ। ਅਤੇ ਵਾਹਿਗੁਰੂ ਜੀ ਉਹ ਆਪਣਾ ਨਾ ਖਿੜਿਆ ਮੱਥਾ ਰੱਖਦੀ ਹੈ, ਜਿਹੜੀ ਹਰਿਆਲੀ ਕੁਦਰਤ ਜਿਹੜੀ ਹੈਗੀ ਹੈ, ਅਤੇ ਉਹ ਆਪਣਾ ਖਿੜਿਆ ਮੱਥਾ ਰੱਖਦੀ ਹੈ, ਉਹਦੇ 'ਤੇ ਕਦੇ ਵੀ ਗੁੱਸਾ ਨਹੀਂ ਝਲਕਦਾ ਹੁੰਦਾ ਹੈਗਾ। ਅਤੇ ਜਦ ਉਹਨੂੰ ਦੇਖ ਕੇ ਆਪਣਾ ਮਨ ਵੀ ਆਪਣੇ ਆਪ ਸ਼ਾਂਤ ਹੋ ਜਾਂਦਾ। ਔਰ ਜਿਹੜੀ ਉਹ ਹਰਿਆਲੀ ਨਾ ਇੱਦਾਂ ਦੀਆਂ ਵਾਈਬ੍ਰੇਸ਼ਨ ਛੱਡਦੀ ਹੈ ਕਿ ਜਿਹਦੇ ਨਾਲ ਜਿਹੜਾ ਆਪਣਾ ਮਾਇੰਡ ਵੀ ਫਰੈਸ਼ ਹੁੰਦਾ, ਮਾਇੰਡ ਫਰੈਸ਼ ਹੋ ਗਿਆ ਤਾਂ ਵਾਹਿਗੁਰੂ ਜੀ ਆਪਣਾ ਗੁੱਸਾ ਆਪਣੇ ਆਪ ਘੱਟ ਜਾਂਦਾ ਹੈ ਨਾ। ਤਾਂ ਇਸ ਤਰ੍ਹਾਂ ਦੀਆਂ ਕੋਸ਼ਿਸ਼ ਕਰਿਆ ਕਰੋ ਗੁੱਸੇ ਨੂੰ ਕੰਟਰੋਲ ਕਰਨ ਦੇ ਵਿੱਚ, ਕਿਉਂਕਿ ਵਾਹਿਗੁਰੂ ਜੀ ਜਿਹੜਾ ਗੁੱਸਾ ਹੈ ਨਾ, ਗੁੱਸੇ ਦੀ ਗੁੱਸੇ ਦੇ ਨੁਕਸਾਨ ਨੁਕਸਾਨ ਹੀ ਹੈ। ਸਭ ਤੋਂ ਵੱਡਾ ਨੁਕਸਾਨ ਤਾਂ ਇਹ, ਜੇ ਤੁਸੀਂ ਗੁੱਸਾ ਕਰ ਕਰ ਰਹੇ ਹੋ ਨਾ, ਸਭ ਤੋਂ ਵੱਡਾ ਨੁਕਸਾਨ ਤੁਹਾਨੂੰ ਹੈ।
ਇਕਨੋਮਿਕਲੀ ਜਾਂ ਫੈਮਿਲੀ ਵਾਲਾ ਜਿਹੜਾ ਨੁਕਸਾਨ ਹੈ, ਉਹ ਗੱਲ ਬਾਅਦ ਦੀ ਹੈ। ਸਭ ਤੋਂ ਪਹਿਲਾਂ ਆਪਣਾ ਫਿਜ਼ੀਕਲੀ ਨੁਕਸਾਨ ਹੁੰਦਾ, ਕਿਉਂਕਿ ਤੁਸੀਂ ਇਹ ਦੇਖੋ ਕਿ ਜਦੋਂ ਆਪਾਂ ਬਹੁਤ ਖੁਸ਼ ਹੁੰਦੇ, ਕਿਸੇ ਵਿਆਹ 'ਚ ਹੁੰਦੇ ਜਾਂ ਕੋਈ ਹੋਰ ਖੁਸ਼ੀ ਆਪਾਂ ਨੂੰ ਹੁੰਦੀ ਹੈ, ਤਾਂ ਆਪਣਾ ਜਿਹੜਾ ਸਰੀਰ ਉਹ ਕਿਸ ਤਰ੍ਹਾਂ ਮਹਿਸੂਸ ਹੁੰਦਾ ਆਪਾਂ ਨੂੰ, ਹੈ ਨਾ। ਆਪਣਾ ਚਿਹਰਾ ਵੀ ਬੜਾ ਖੁਸ਼ੀ ਨਾਲ ਖਿੜਿਆ ਖਿੜਿਆ ਚਿਹਰਾ ਰਹਿੰਦਾ ਹੈ ਨਾ, ਜਿਹੜਾ ਆਪਣਾ ਖੂਨ ਹੈ ਉਹ ਕਿਸ ਤਰ੍ਹਾਂ ਚੱਲਦਾ ਆਪਣੇ 'ਤੇ। ਔਰ ਜਦੋਂ ਤੁਸੀਂ ਗੁੱਸੇ ਦੇ ਵਿੱਚ ਹੁੰਦੇ ਹੋ ਤਾਂ ਲਾਲ ਚਿਹਰਾ ਹੋ ਜਾਂਦਾ ਹੈਗਾ ਅਤੇ ਖੂਨ ਲਾਲ ਹੋ ਜਾਂਦਾ ਅਤੇ ਸਰਕਲ, ਦਿਲ ਦੀ ਧੜਕਣ ਇਹ ਵੱਧ ਜਾਂਦੀ ਹੈ, ਠੀਕ ਹੈ। ਇਹਦਾ ਨੁਕਸਾਨ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਹੈ, ਠੀਕ ਹੈ। ਆਪਣੇ ਜਿਹੜੇ ਸਰੀਰ ਨੂੰ ਸਭ ਤੋਂ ਪਹਿਲਾਂ ਨੁਕਸਾਨ ਹੈ ਗੁੱਸੇ ਦਾ, ਠੀਕ ਹੈ। ਅਤੇ ਆਪਾਂ ਆਪਣੇ ਸਰੀਰ ਦੀ ਕਦਰ ਤਾਂ ਕਰ ਸਕਦੇ ਹਾਂ ਵਾਹਿਗੁਰੂ ਜੀ, ਆਪਣੇ ਸਰੀਰ ਨੂੰ ਬਚਾਉਣ ਦੇ ਲਈ ਕਮ ਸੇ ਕਮ ਬਸ ਇਹੀ ਸੋਚ ਲਓ ਵੀ ਮੈਂ ਆਪਣੇ ਸਰੀਰ 'ਤੇ ਗੁੱਸਾ ਨਹੀਂ ਆਉਣ ਦੇਣਾ। ਆਪਣੇ ਸਰੀਰ ਦੇ ਬਚਾਅ ਲਈ ਆਪਾਂ ਗੁੱਸੇ ਨੂੰ ਤਿਆਗ ਸਕਦੇ ਹਾਂ, ਠੀਕ ਹੈ। ਅਤੇ ਇਹ ਸੀ ਵਾਹਿਗੁਰੂ ਜੀ ਅੱਜ ਦਾ ਟੋਪਿਕ, ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਟੋਪਿਕ ਵਧੀਆ ਲੱਗਿਆ ਹੋਊਗਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।